PUNJAB LIVE 88 channel ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਹਿਊਮਨ ਰਾਈਟ ਸੁਰੱਖਿਆ ਸੋਸਾਇਟੀ ਰਜਿਸਟਰਡ ਦੀ ਮਹੀਨਾਵਾਰ ਮੀਟਿੰਗ ਗੁਰੂ ਰਵਿਦਾਸ ਧਰਮਸ਼ਾਲਾ ਧਾਰੀਵਾਲ ਦੇ ਮੁੱਖ ਸੇਵਾਦਾਰ ਗੁਰਮੇਜ ਸਿੰਘ ਦੀ ਦੁਕਾਨ ਧਾਰੀਵਾਲ ਵਿਖੇ ਹੋਈ। ਮੀਟਿੰਗ ਦੌਰਾਨ ਸੂਬਾ ਪ੍ਰਧਾਨ ਇੰਜੀਨੀਅਰ ਜਤਿੰਦਰਪਾਲ ਸਿੰਘ ਨੇ ਉਚੇਚੇ ਤੌਰ ਤੇ ਸ਼ਿਰਕਤ ਕਰਦਿਆਂ ਸੁਸਾਇਟੀ ਵੱਲੋਂ ਕੀਤੇ ਗਏ ਸਮਾਜਿਕ ਕੰਮਾਂ ਦਾ ਜ਼ਿਕਰ ਕਰਦੇ ਹੋਏ ਭਵਿੱਖ ਵਿੱਚ ਕੀਤੇ ਜਾਣ ਵਾਲੇ ਕਾਰਜਾਂ ਸੰਬੰਧੀ ਰੂਪਰੇਖਾ ਤਿਆਰ ਕਰਦੇ ਹੋਏ ਸੁਸਾਇਟੀ ਅਹੁਦੇਦਾਰਾਂ ਅਤੇ ਮੈਂਬਰਾਂ ਦੇ ਵਿਚਾਰ ਸੁਣੇ ਅਤੇ ਨਵੀਆਂ ਨਿਯੁਕਤੀਆਂ ਕਰਦੇ ਹੋਏ ਰਿਟਾਇਰਡ ਐਸਡੀਓ ਚਮਨ ਲਾਲ ਨੂੰ ਜੁਆਇੰਟ ਸਕੱਤਰ, ਹਰਭਜਨ ਸਿੰਘ ਨੂੰ ਐਕਟਿਵ ਮੈਂਬਰ, ਕਾਉਂਸਲਰ ਰਜਿੰਦਰ ਕੁਮਾਰ ਲਵਲੀ ਨੂੰ ਜੁਆਇੰਟ ਸਕੱਤਰ ਨਾਮਜ਼ਦ ਕੀਤਾ ਗਿਆ। ਮੀਟਿੰਗ ਦੌਰਾਨ ਸਰਬਸੰਮਤੀ ਨਾਲ ਫੈਸਲਾ ਕੀਤਾ ਗਿਆ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਮੌਕੇ ਹਿਊਮਨ ਰਾਈਟ ਸੁਰੱਖਿਆ ਸੁਸਾਇਟੀ ਮੈਂਬਰਾਂ ਵੱਲੋਂ ਆਪਣੇ ਮੁੱਖ ਦਫ਼ਤਰ ਜੀਟੀ ਰੋਡ ਧਾਰੀਵਾਲ ਵਿਖੇ ਛਬੀਲ ਲਗਾਈ ਜਾਵੇਗੀ, ਜਦ ਕਿ ਇਸ ਨਵੇਂ ਦਫ਼ਤਰ ਦਾ ਉਦਘਾਟਨ ਜਲਦ ਕੀਤਾ ਜਾਵੇਗਾ। ਬੁਲਾਰਿਆਂ ਨੇ ਦੱਸਿਆ ਕਿ ਇਹ ਸੰਸਥਾ ਆਪਣੇ ਮੈਂਬਰਾਂ ਤੋਂ ਦਸਵੰਧ ਇਕੱਠਾ ਕਰਕੇ ਲੋੜਵੰਦਾਂ ਦੀ ਸਹਾਇਤਾ ਕੀਤੀ ਜਾਂਦੀ ਹੈ, ਜਦ ਕਿ ਕੋਈ ਵੀ ਲੋੜਵੰਦ ਪਰਿਵਾਰ ਸਾਡੇ ਸੁਸਾਇਟੀ ਮੈਂਬਰਾਂ ਨਾਲ ਸੰਪਰਕ ਕਰਕੇ ਆਪਣੀ ਮੁਸ਼ਕਲ ਦਾ ਹੱਲ ਦੱਸ ਸਕਦਾ ਹੈ, ਉਸ ਦਾ ਹੱਲ ਕਰਨ ਦਾ ਯਤਨ ਕੀਤਾ ਜਾਵੇਗਾ। ਮੀਟਿੰਗ ਦੌਰਾਨ ਮੁੱਖ ਸੇਵਾਦਾਰ ਗੁਰਮੇਜ ਸਿੰਘ ਅਤੇ ਜ਼ਿਲ੍ਹਾ ਸਕੱਤਰ ਦਲਜੀਤ ਸਿੰਘ ਛੋਟੇਪੁਰ ਵੱਲੋਂ ਆਏ ਮੈਂਬਰਾਂ ਨੂੰ ਸਰੋਪਾਉ ਪਾ ਕੇ ਸਵਾਗਤ ਕੀਤਾ। ਇਸ ਮੌਕੇ ਤੇ ਜ਼ਿਲ੍ਹਾ ਜਨਰਲ ਸਕੱਤਰ ਦਲਜੀਤ ਸਿੰਘ ਛੋਟੇਪੁਰ, ਮੀਤ ਪ੍ਰਧਾਨ ਐਸਡੀਓ ਸੁਖਦੇਵ ਸਿੰਘ ਚਾਹਲ, ਮੁੱਖ ਸੇਵਾਦਾਰ ਗੁਰਮੇਜ ਸਿੰਘ, ਯੂਥ ਪ੍ਰਧਾਨ ਲਵਲੀ ਨਾਗੀ, ਕੈਸ਼ੀਅਰ ਸਤਨਾਮ ਸਿੰਘ, ਸਕੱਤਰ ਕੈਪਟਨ ਰਣਧੀਰ ਸਿੰਘ, ਹਰਭਜਨ ਸਿੰਘ, ਰਣਜੀਤ ਸਿੰਘ ਨਾਗੀ, ਕੁਲਵੰਤ ਸਿੰਘ, ਕਰਤਾਰ ਚੰਦ, ਜਤਿੰਦਰ ਕੁਮਾਰ, ਸੁਖਦੇਵ ਸਿੰਘ, ਸਤੀਸ਼ ਕੁਮਾਰ ਤੋਂ ਇਲਾਵਾ ਹੋਰ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਹਾਂਜੀ ਪ੍ਰਧਾਨ ਜੀ, ਦੱਸ ਦਿਓ ਅੱਜ ਜਿਹੜੀ ਮਹੀਨਾਵਾਰ ਮੀਟਿੰਗ ਹੋਈ ਆ, ਕਿਹੜੇ ਕਿਹੜੇ ਫੈਸਲੇ ਲਏ ਗਏ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਆ ਹਿਊਮਨ ਰਾਈਟ ਸੁਰਕਸ਼ਾ ਸੋਸਾਇਟੀ ਰਜਿਸਟਰਡ ਦੀ ਜਿਹੜੀ ਮਹੀਨਾਵਾਰ ਮੀਟਿੰਗ ਹੋਈ ਆ, ਉਹ ਗੁਰਮੇਜ ਸਿੰਘ ਦੀ ਪ੍ਰਬੰਧਾਂ ਹੇਠ ਇੱਥੇ ਹੋਈ ਹੈ, ਸਾਡੇ ਐਕਟਿਵ ਮੈਂਬਰ ਨੇ, ਤੇ ਕਾਫੀ ਵਿਚਾਰਾਂ ਇਹ 'ਚ ਸਾਂਝੀਆਂ ਕੀਤੀਆਂ ਗਈਆਂ ਕਿ ਜਿੱਦਾਂ ਗੁਰਪੁਰਬ ਆ ਰਿਹਾ, ਸ਼ਹੀਦੀ ਗੁਰਪੁਰਬ, ਉਹਦੇ ਸਬੰਧ 'ਚ ਛਬੀਲ ਲਾਉਣ ਦਾ ਕੁਛ ਇੱਕ ਮੁੱਖ ਮੁੱਦਾ ਰੱਖਿਆ ਗਿਆ ਕਿ ਦਫ਼ਤਰ ਦੀ ਬੜੀ ਇੱਕ ਜ਼ਰੂਰਤ ਸਮਝੀ ਜਾ ਰਹੀ ਸੀ ਕਿ ਹਿਊਮਨ ਰਾਈਟ ਦਾ ਜਿਹੜਾ ਇੱਕ ਦਫ਼ਤਰ ਬਣਾਇਆ ਜਾਵੇ, ਉਹਦੇ ਬਾਰੇ ਵਿਚਾਰ ਕੀਤੀ ਗਈ ਹੈ। ਕੁਝ ਆਉਣ ਵਾਲੇ ਦਿਨਾਂ 'ਚ ਆਪਾਂ ਇੱਕ ਦਫ਼ਤਰ ਦਾ ਉਦਘਾਟਨ ਕਰਕੇ ਤੁਹਾਨੂੰ ਦੱਸਾਂਗੇ। ਤੀਜੀ ਜਿਹੜੀ ਮੇਨ ਗੱਲ ਸੀ, ਅੱਜ ਅਸੀਂ ਵਧਾਈ ਦੇ ਪਾਤਰ ਆ ਕਿ ਸਾਡਾ ਜਿਹੜੀ ਸੰਸਥਾ ਉਹਦਾ ਪਰਿਵਾਰ ਵਧਿਆ ਵਾ। ਉਹਦੇ ਵਿੱਚ ਆਪਾਂ ਤਿੰਨ ਨਿਯੁਕਤੀਆਂ ਕੀਤੀਆਂ ਨੇ। ਚਮਨ ਲਾਲ ਜੀ ਜੋ ਰਿਟਾਇਰਡ ਐਸਡੀਓ ਨੇ, ਉਹਨਾਂ ਨੂੰ ਅਸੀਂ ਜ਼ਿਲ੍ਹੇ ਦਾ ਜੁਆਇੰਟ ਸੈਕਟਰੀ ਬਣਾਇਆ ਤੇ ਸਾਡੇ ਹਰਭਜਨ ਸਿੰਘ ਜੀ ਜੋ ਰਣੀਏ ਤੋਂ ਨੇ, ਉਹਨਾਂ ਨੂੰ ਅਸੀਂ ਐਕਟਿਵ ਮੈਂਬਰ ਬਣਾਇਆ ਵਾ ਤੇ ਰਜਿੰਦਰ ਲਵਲੀ ਜਿਹੜੇ ਐਮਸੀ ਆ, ਉਹ ਅੱਜ ਕਿਸੇ ਕਾਰਨਾਂ ਦੇ ਕਰਕੇ ਉਹ ਮਤਲਬ ਹਾਜ਼ਰ ਨਹੀਂ ਹੋ ਸਕੇ।
ਉਹਨਾਂ ਨੂੰ ਵੀ ਜੁਆਇੰਟ ਸੈਕਟਰੀ ਬਣਾਇਆ ਵਾ ਜ਼ਿਲ੍ਹੇ ਦਾ। ਤੇ ਕੁਝ ਫਾਰਮ ਅੱਜ ਨਵੇਂ ਭਰ ਰਹੇ ਆ, ਜਿਨ੍ਹਾਂ ਦੇ ਆਇਡੈਂਟੀ ਕਾਰਡ ਤੇ ਜਾਂ ਨਿਯੁਕਤੀ ਪੱਤਰ ਜਿਹੜੇ ਸਾਡੀ ਹੈੱਡ ਆਫਿਸ ਤੋਂ ਆਉਣਗੇ ਨੈਸ਼ਨਲ ਚੇਅਰਮੈਨ ਜੀ ਤੋਂ, ਅਗਲੀ ਮੀਟਿੰਗ 'ਚ ਉਹਨਾਂ ਨੂੰ ਦਿੱਤੇ ਜਾਣਗੇ। ਬਹੁਤ ਸਾਰੀਆਂ ਵਿਚਾਰਾਂ ਹੋਈਆਂ ਨੇ ਤੇ ਗੱਲਾਂ ਸਾਂਝੀਆਂ ਕੀਤੀਆਂ ਗਈਆਂ। ਤੇ ਬੇਨਤੀ ਮੈਂ ਇਹੀ ਕਰਦਾ ਵਾਂ ਕਿ ਸਾਡੀ ਸੰਸਥਾ ਦੇ ਤਕਰੀਬਨ ਤਕਰੀਬਨ ਜਿਹੜੇ ਮੈਂਬਰ ਆ, ਤੁਸੀਂ ਸਾਰੇ ਧਾਰੀਵਾਲ 'ਚ ਜਾਣਦੇ ਹੋ, ਕਿਸੇ ਨਾਲ ਵੀ ਕੋਈ ਮਨੁੱਖੀ ਅਧਿਕਾਰ ਦਾ ਧੱਕਾ ਹੁੰਦਾ ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ। 24 ਘੰਟੇ ਸਾਡੇ ਨੰਬਰ ਵਾ ਦੀ ਸੰਸਥਾ ਦੇ ਵੀ ਆ। ਤੇ ਅਸੀਂ ਕੁਝ ਦਿਨਾਂ ਦੇ ਵਿੱਚ ਇੱਕ ਦਫ਼ਤਰ ਦਾ ਉਦਘਾਟਨ ਕਰ ਰਹੇ ਆ। ਉੱਥੇ ਹਰ ਵਕਤ ਤੁਹਾਨੂੰ ਬੰਦਾ ਮਿਲੇਗਾ, ਜਿਹਨੂੰ ਵੀ ਧਾਰੀਵਾਲ, ਗੁਰਦਾਸਪੁਰ ਜਾਂ ਪੂਰੇ ਪੰਜਾਬ 'ਚੋਂ ਵੀ ਕਿਸੇ ਨੂੰ ਸਾਡੀ ਮਦਦ ਦੀ ਲੋੜ ਆ ਤੇ ਅਸੀਂ ਉਹ ਮਦਦ ਕਰਾਂਗੇ। ਅੱਜ ਇੱਥੇ ਸਾਰੇ ਜ਼ਿਲ੍ਹੇ ਦੇ ਬਹੁਤ ਬਹੁਤ ਵਧੀਆ ਐਕਟਿਵ ਮੈਂਬਰ, ਜੋ ਬਹੁਤ ਲੀਡਰ ਨੇ ਔਰ ਜਿਹੜੇ ਅਹੁਦੇਦਾਰ ਨੇ, ਸਾਰੇ ਇੱਥੇ ਪਹੁੰਚੇ, ਉਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ। ਅੱਜ ਦਾ ਇੱਕ ਮੁੱਦਾ ਵਾ ਕਿ ਸਾਡੇ ਜ਼ਿਲ੍ਹੇ ਦੀ ਟੀਮ 'ਚ ਦਾਸ ਨੂੰ ਜਦੋਂ ਜ਼ਿਲ੍ਹਾ ਪ੍ਰਧਾਨ ਤੋਂ ਪੰਜਾਬ ਪ੍ਰਧਾਨ ਦੀ ਡਿਊਟੀ ਲਾਈ ਗਈ ਆ ਤੇ ਜ਼ਿਲ੍ਹਾ ਪ੍ਰਧਾਨ ਦਾ ਅਹੁਦਾ ਖਾਲੀ ਆ, ਉਹਦੇ ਬਾਰੇ ਵੀ ਵਿਚਾਰਾਂ ਕੀਤੀਆਂ ਗਈਆਂ। ਨੈਕਸਟ ਮੀਟਿੰਗ ਹੋਏਗੀ, ਉਹਦੇ ਵਿੱਚ ਅਸੀਂ ਗੁਰਦਾਸਪੁਰ ਜ਼ਿਲ੍ਹੇ ਦਾ ਜਿਹੜਾ ਪ੍ਰਧਾਨ ਜਿਹੜਾ ਉਹ ਨਿਯੁਕਤ ਕੀਤਾ ਜਾਏਗਾ ਆਪਣੀ ਨੈਸ਼ਨਲ ਟੀਮ ਦੇ ਨਾਲ ਵਿਚਾਰ ਕਰਕੇ। ਇੰਨੀਆਂ ਗੱਲਾਂ ਦੇ ਨਾਲ ਖਿਮਾ ਦਾ ਜਾਚਕ ਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਹਿਊਮਨ ਰਾਈਟ ਸੰਸਥਾ ਦੀ ਮੀਟਿੰਗ ਜਿਹੜੀ ਆ ਸਰਦਾਰ ਗੁਰਮੇਜ ਸਿੰਘ ਦੇ ਆਪਣੇ ਪ੍ਰਬੰਧ ਦੇ ਹੇਠ ਹੋਈ ਆ ਤੇ ਸਾਡੇ ਤਿੰਨ ਚਾਰ ਨਵੇਂ ਮੈਂਬਰ ਵੀ ਵਿੱਚ ਨਿਯੁਕਤ ਹੋਏ ਨੇ। ਸਾਡੀ ਸੰਸਥਾ ਦੇ ਵਿੱਚ ਦੋ ਤਿੰਨ ਫੈਸਲੇ ਲਏ ਗਏ ਨੇ। ਇੱਕ ਤੇ ਇੱਕ ਸਾਡਾ ਜਿਹੜਾ ਹਿਊਮਨ ਰਾਈਟ ਦਾ ਦਫ਼ਤਰ ਆ, ਉਹਦਾ ਅਸੀਂ ਇੱਥੇ ਉਦਘਾਟਨ ਕਰਾਂਗੇ। ਦੂਜਾ, ਸਾਡੀ ਸੰਸਥਾ ਦੇ ਵਿੱਚ ਸਾਡੇ ਸੂਬਾ ਪ੍ਰਧਾਨ ਜੀ ਨੇ ਦੱਸਿਆ, ਅੱਜ ਹੋਰ ਵੀ ਇੱਕ ਸਾਡੇ ਮੈਂਬਰ ਭੋਗਪੁਰ ਤੋਂ ਆਏ ਸੀ, ਉਹਨਾਂ ਨੂੰ ਭੋਗਪੁਰ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ, ਜੋ ਕਿ ਉਹ ਦੂਸਰੇ ਦਫ਼ਤਰ ਦੇ ਵਿੱਚ ਹੀ ਉਹ ਟਾਈਮ ਨਾ ਹੋਣ ਕਰਕੇ ਵਾਪਸ ਚਲੇ ਗਏ ਨੇ, ਨਹੀਂ ਤਾਂ ਇੱਥੇ ਹੀ ਆਉਣਾ ਸੀ ਉਹਨਾਂ ਨੇ। ਸੋ ਵਧੀਆ ਟੀਮ ਸਾਡੀ ਜਿਹੜੀ ਹੈ ਵਰਕ ਕਰ ਰਹੀ ਆ। ਸ਼ਹਿਰ ਦੇ ਵਿੱਚ ਸਾਨੂੰ ਕਿਸੇ ਵੀ ਕਿਸੇ ਕਿਸਮ ਦੀ ਕਿਸੇ ਮਨੁੱਖ ਨੂੰ, ਕਿਸੇ ਨੂੰ, ਕਿਸੇ ਲੇਡੀਜ਼ ਨੂੰ ਕੋਈ ਵੀ ਤਕਲੀਫ ਜਾਂ ਕੋਈ ਦੁੱਖ ਦਰਦ ਜਾਂ ਕੋਈ ਉਹਦਾ ਨੁਕਸਾਨ ਹੁੰਦਾ ਤਾਂ ਉਹ ਸਾਡੀ ਸੰਸਥਾ ਦੇ ਦਫ਼ਤਰ ਵਿੱਚ ਸੰਪਰਕ ਜਿਹੜਾ ਉਹ ਕਰ ਸਕਦਾ। ਸੋ ਅੱਗੇ ਤੋਂ ਵੀ ਮੈਂ ਆਪਣੇ ਸਾਰੇ ਮੈਂਬਰਾਂ ਨੂੰ ਇਹ ਹਦਾਇਤ ਦਿੰਦਾ ਕਿ ਕੋਈ ਵੀ ਗਲਤ ਕੰਮ ਜਿਹੜਾ ਆਪਣੀ ਸੁਸਾਇਟੀ ਦੇ ਵਿੱਚ ਰਹਿ ਕੇ ਨਾ ਕੀਤਾ ਜਾਵੇ, ਕਿਉਂਕਿ ਸੁਸਾਇਟੀ ਜਿਹੜੀ ਖੁਦ ਮੁਖਤਿਆਰ ਸੁਸਾਇਟੀ ਆ, ਇਹਨਾਂ ਨੇ ਆਪਣੇ ਹੀ ਵਿਚਾਰਾਂ ਦੇ ਨਾਲ ਆਪ ਹੀ ਸਾਰੇ ਪ੍ਰਬੰਧ ਕਰਨੇ ਨੇ। ਕਿਸੇ ਕੋਲੋਂ ਕੋਈ ਅਸੀਂ ਬਾਹਰੋਂ ਇਹ ਡੋਨੇਸ਼ਨ ਨਹੀਂ ਮੰਗਣੀ। ਸੋ ਆਪਣੇ ਪ੍ਰਬੰਧਾਂ ਹੇਠ ਹੀ ਸਾਰਾ ਕੰਮ ਕੀਤਾ ਜਾਊਗਾ। ਮੈਨੂੰ ਆਸ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਹੋਰ ਨਿਯੁਕਤੀਆਂ ਹੋ ਸਕਦੀਆਂ ਨੇ। ਮੈਂ ਅੱਜ ਪ੍ਰਧਾਨ ਜੀ ਦਾ, ਸੂਬਾ ਪ੍ਰਧਾਨ ਸਾਹਿਬ ਜੀ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਬੜੀ ਮਿਹਨਤ ਸਦਕਾ ਇਹ ਸਾਰਾ ਪਰਿਵਾਰ ਨੂੰ ਮਤਲਬ ਚਲਾਇਆ, ਸੰਸਥਾ ਨੂੰ ਚਲਾਇਆ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਵੱਧ ਚੜ੍ਹ ਕੇ ਜਿੰਨੇ ਵੀ ਮੈਂਬਰ ਇੱਕ ਦੂਜੇ ਦੇ ਹੋਣਗੇ, ਅਸੀਂ ਆਉਣ ਵਾਲੀ ਮੀਟਿੰਗ ਦੇ ਵਿੱਚ ਹੋਰ ਵੀ ਘੱਟ ਤੋਂ ਘੱਟ 10-15 ਮੈਂਬਰ ਜਿਹੜੇ ਸਾਡੇ ਸ਼ਾਮਲ ਹੋ ਰਹੇ ਨੇ। ਮੈਂ ਤੁਹਾਨੂੰ ਵਾਅਦਾ ਕਰਦਾ ਕਿ ਸਾਰੇ ਮੈਂਬਰ ਹੀ ਸਾਰੇ ਸ਼ਹਿਰ ਦੇ ਵਿੱਚ ਜਿੰਨੀਆਂ ਵੀ ਕੁਰੀਤੀਆਂ, ਸਮਾਜਿਕ ਕੁਰੀਤੀਆਂ ਸਾਰੀਆਂ ਵੀ ਆ, ਆਪਣੀ ਸੰਸਥਾ ਦੇ ਨਾਲ ਹੀ ਸਾਰੇ ਫੈਸਲੇ ਕਰਾਉਣ ਦੇ ਯੋਗ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਕੀ ਫਤਿਹ। ਅੱਜ ਬਹੁਤ ਬਹੁਤ ਧੰਨਵਾਦ ਆ ਜਿਹੜੇ ਸਾਡੇ ਵੀਰ ਭਰਾ ਸਾਰੇ ਸਹਿਯੋਗ ਦਿੱਤਾ ਆ। ਇੱਥੇ ਕੁਝ ਸਮੇਂ ਤੱਕ ਆਪਾਂ ਇੱਥੇ ਉਦਘਾਟਨ ਕਰਾਂਗੇ, ਦਫ਼ਤਰ ਖੋਲ੍ਹਿਆ ਜਾਏਗਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।